ਜੇ ਐਂਡ ਕੇ ਨੰਬਰ ਗੱਡੀ ਹੈ।
ਬਮਿਆਲਾ ਹੀ ਹੈ, ਜਾਣਾ ਕਿੱਥੇ? ਜਾਣਾ ਮੁਕੇਰੀਆਂ। ਇਹ ਚੋਲ ਹੈ, ਚੋਲ ਚੋਲ ਚੋਲ। ਨਹੀਂ, ਖੋਲ ਲਓ ਇਹਨੂੰ, ਬਾਹਰ ਕੱਢ ਲਓ ਜਿਹੜੀ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਦੋ ਚਾਰ ਦਿਨ ਪਹਿਲੇ ਕੋਟ ਭੱਟੀਆਂ ਜਿਹੜਾ ਹੈਗਾ ਬਾਰਡਰ ਏਰੀਆ ਦੇ ਨਾਲ ਲੱਗਦਾ ਪਿੰਡ, ਉੱਥੇ ਸ਼ੱਕੀ ਵਿਅਕਤੀ ਦੇਖੇ ਗਏ ਸੀਗੇ, ਸਰਚ ਵੀ ਕਾਫੀ ਚੱਲਿਆ। ਉਸ ਤੋਂ ਬਾਅਦ ਕੱਲ੍ਹ ਗੰਡਿਆਲ ਦੇ ਵਿੱਚ ਜਿਹੜਾ ਜੇ ਐਂਡ ਕੇ ਦਾ ਹੈਗਾ ਅ, ਪਿੰਡ, ਉੱਥੇ ਵੀ ਕਹਿੰਦੇ ਦੇਖੇ ਗਏ। ਕੀ ਉਹ ਪੁਲਿਸ ਨੂੰ ਕੀਤਾ ਜਾ ਰਿਹਾ ਸਰਚ ਆਪਰੇਸ਼ਨ ਤੁਹਾਡਾ ਦਾ?
ਇਹ ਕੁਝ ਦਿਨ ਪਹਿਲਾਂ ਜਿਹੜਾ ਸ਼ੱਕੀ ਵਿਅਕਤੀਆਂ ਨੂੰ ਉੱਥੇ ਦੇਖਿਆ ਗਿਆ ਸੀ, ਜਿਹਦੇ ਸਬੰਧ ਵਿੱਚ ਸਾਡੇ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਉਹ ਕਾਫੀ ਸੀਰੀਅਸ ਨੇ। ਉਹਨਾਂ ਨੇ ਪੰਜਾਬ ਪੁਲਿਸ ਦੀਆਂ ਕਾਫੀ ਅ, ਜਿਹੜੇ ਆਫੀਸਰ ਨੇ ਡਿਊਟੀਆਂ ਲਗਾਈਆਂ ਨੇ ਅਤੇ ਬਾਹਰੋਂ ਵੀ ਫੋਰਸ ਸਾਨੂੰ ਮਿਲੀ ਹੋਈ ਹੈ, ਜਿਹਦੇ ਸਬੰਧ ਵਿੱਚ ਅਸੀਂ ਕਾਫੀ ਸੁਹਿਰਦ ਹਾਂ। ਅਸੀਂ ਜਿਹੜਾ ਆਪਣੇ ਬਾਰਡਰ ਦੇ ਏਰੀਆ ਵਿੱਚ ਕਾਫੀ ਨਾਕੇ ਲਗਾਏ ਗਏ ਹਨ ਅਤੇ ਜਿਹੜੀ ਆਉਣ ਜਾਣ ਵਾਲੀ ਗੱਡੀ ਉਹ ਹਰ ਇੱਕ ਚੈੱਕ ਹੋ ਕੇ ਆ ਰਹੀ ਹੈ ਅਤੇ ਕਿਸੇ ਵੀ ਗੱਡੀ ਨੂੰ ਵਿਦਆਊਟ ਚੈਕਿੰਗ ਨਹੀਂ ਜਾਣ ਦਿੱਤਾ ਜਾਂਦਾ ਅਤੇ ਜਿਹੜਾ ਅਸੀਂ ਬਾਰਡਰ 'ਤੇ ਸਾਡੀ ਜਿਹੜੀ ਸਿਕਿਉਰਿਟੀ ਉਹ ਪੂਰੀ ਟਾਈਟ ਹੈ। ਅਸੀਂ ਅਸੀਂ ਇਸ ਇਸ ਪ੍ਰਤੀ ਬਹੁਤ ਸੀਰੀਅਸ ਹਾਂ।
ਸਰ, ਇੱਕ ਸਕੈਚ ਵੀ ਜਾਰੀ ਕੀਤਾ ਗਿਆ ਸ਼ੱਕੀ ਦਾ।
ਇੱਕ ਇਹ ਜਿਹੜਾ ਆਪਣਾ ਕੀੜੀ ਕੰਨ ਜਾਣੀ ਕੰਨਿਆਲ ਪੈਂਦਾ ਇੱਕ, ਉੱਥੇ ਇੱਕ ਸਸਪੈਕਟ ਦੇਖਿਆ ਸੀ, ਉਹਦਾ ਸਕੈਚ ਜਾਰੀ ਕੀਤਾ।
ਹੈਗਾ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜੇਕਰ ਇਸ ਤਰ੍ਹਾਂ ਦੇ ਸਕੈਚ ਦਾ ਪਰਸਨ ਦਾ ਕਿਸੇ ਨੂੰ ਤੁਹਾਨੂੰ ਦਿਖਾਈ ਦਿੰਦਾ ਦੱਸਦਾ ਤੇ ਤੁਰੰਤ ਉਸ ਪੁਲਿਸ ਨੂੰ ਜਿਹੜੀ ਸੂਚਿਤ ਕੀਤਾ ਜਾਵੇ। ਅਸੀਂ ਉਹ ਜਿਹੜੇ ਸਕੈਚ ਦੇ ਥੱਲੇ ਆਪਣੇ ਮੋਬਾਈਲ ਨੰਬਰ ਵੀ ਲਿਖੇ ਹਨ, ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਜੋ ਉਹਦੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।